ਇਹ ਥੋੜ੍ਹਾ ਲਿਖਿਆ ਆ ਵੀ ਉੱਥੇ ਘੇਰ ਘੇਰ ਉਹਨਾਂ ਨੂੰ ਸਾਰਿਆਂ ਨੂੰ ਮੋੜੀ ਚੱਲੋ ਤੁਸੀਂ। ਇਹ ਸ਼ਾਂਤੀ ਨਾਲ ਸਾਨੂੰ ਹੱਕ ਬੈਣ ਸਾਡਾ ਉਹ ਵੀ ਨਹੀਂ ਦਿੰਦੇਗੇ। ਕਹਿੰਦੇ ਤੁਸੀਂ ਕਹਿੰਦੇ ਬੱਚਿਆਂ ਦੀ ਖਾਤਰ, ਅਸੀਂ ਬੱਚਿਆਂ ਦੀ ਖਾਤਰ ਹੀ ਆਏ ਆ, ਅਸੀਂ ਨਸਲਾਂ ਨੂੰ ਬਚਾਉਣ ਦੀ ਖਾਤਰ ਹੀ ਆਏ ਆ।
ਤੁਹਾਡੇ ਬੱਚਿਆਂ ਦੀ ਭਲਾਈ।
ਕੀ ਗੱਲ ਹੋਈ ਜੀ? ਕੀ ਹੋਇਆ ਜੀ?
ਇਹ ਕਹਿੰਦੇ ਜੀ ਆਹ ਸਰਦਾਰ ਸਾਹਿਬ ਨੂੰ ਕਹਿੰਦੇ ਇਹ ਬੱਚੇ ਤੁਹਾਡੇ ਨਾਲ ਨੇ
ਮੈਨੂੰ ਕਹਿੰਦੇ ਵੀ ਬੱਚੇ ਆ ਜਾ ਬੇਟਾ।
ਹਾਂਜੀ ਹਾਂ।
ਸਵਾ ਸਾਲ ਆ ਜਾ।
ਇਹ ਕਹਿੰਦੇ ਹਾਂਜੀ, ਕਹਿੰਦੇ ਬੱਚਿਆਂ ਦਾ ਕੰਮ ਨਹੀਂ ਉੱਥੇ ਕੋਈ, ਅਸੀਂ ਆਏ ਕਾਹਦੀ ਖਾਤਰ ਆ?
ਖਲੀ ਸਾਹਿਬ, ਖਲੀ ਸਾਹਿਬ, ਸਵਾ ਸਾਲ ਅੰਦੋਲਨ ਲੜਿਆ, 12 ਮੁਕੱਦਮੇ ਆਪ ਭੁਗਤੇ ਹੈਗੇ ਆ।
ਅਸੀਂ ਆਪਣੇ ਬੱਚਿਆਂ ਦੀ ਖਾਤਰ ਆਏ ਆ।
ਅੱਜ ਕਾਲੇ ਪਾਣੀ ਦੇ ਮੋਰਚੇ ਦੇ ਉੱਤੇ ਜੇ ਅਸੀਂ ਬੱਚੇ ਨਾਲ ਆਏ ਹੈਗੇ, ਸਾਡੇ ਬੱਚਿਆਂ ਦੀ ਲੜਾਈ ਆ, ਹੁਣ ਉਹ ਪਿੱਠ ਦਿਖਾ ਕੇ ਭੱਜ ਗਏ ਆ।
ਨਹੀਂ ਨਹੀਂ,
ਆ ਬੱਚੇ ਮੂਹਰੇ ਆ, ਲੈ ਗੋਲੀਆਂ ਵੱਜਣ ਲੈ, ਇੱਥੇ ਅਸੀਂ ਨਾਲ ਡਟ ਕੇ ਖੜੇ ਹੈਗੇ ਇਸ ਗੱਲ ਦੇ।
ਕੀ ਕਰਨਾ ਹੈ ਉੱਥੇ?
ਕਾਲੇ ਮੋਰਚੇ ਪਾਣੀ ਦੇ।
ਕਾਲੇ ਮੋਰਚੇ ਬਾਰੇ ਪਾਣੀ ਬਾਰੇ ਆਏ ਆ।
ਅੱਛਾ, ਨਾਲ ਹੈ। ਤੇ ਹੁਣ ਜੇ ਇੱਥੇ ਕੁਝ ਭੱਜ ਦੌੜ ਮੱਚ ਗਈ ਪੁੱਤ, ਫੇਰ ਭੱਜ ਨਹੀਂ ਹੋਣਾ।
ਕੋਈ ਗੱਲ ਨਹੀਂ।
ਹਾਂਜੀ
ਮੈਂ ਲੱਖੇ ਸਿਧਾਣੇ ਦਾ ਕੋਈ ਫੈਨ ਨਹੀਂ ਹੈ, ਮੈਂ ਉਹਨੂੰ ਦਿਲੋਂ ਕੋਈ ਬਾਹਲਾ ਉਹਨੂੰ ਨਹੀਂ ਮੰਨਦਾ ਵੀ ਇਹ ਲੱਖਾ ਸਿਧਾਣਾ ਕੋਈ ਬਾਹਲਾ ਵਧੀਆ ਬੰਦਾ, ਪਰ ਜਿਹੜਾ ਇਹ ਮੁੱਦਾ ਆ, ਅਸੀਂ ਇਸ ਮੁੱਦੇ ਦੇ ਸੰਬੰਧ 'ਚ ਉਹਦੇ ਨਾਲ ਖੜੇ ਆ।
ਹਾਂਜੀ।
ਛੋਟਾ ਜਿਹਾ ਬੱਚਾ ਪੈਦਾ ਹੋਇਆ, ਉਹਨੂੰ ਜੰਮਦੇ ਨੂੰ ਕੈਂਸਰ ਸੀ, ਤੇ ਉਹਦਾ ਕਾਰਨ ਕੀ ਆ? ਸਾਡੀ ਹਵਾ ਪ੍ਰਦੂਸ਼ਿਤ, ਸਾਡਾ ਪਾਣੀ ਪ੍ਰਦੂਸ਼ਿਤ।
ਪੁਲਿਸ ਵੜਨ ਨਹੀਂ ਦੇ ਰਹੀ ਜੀ, ਪੁੱਜਣੇ ਨਹੀਂ ਦੇ ਰਹੀ, ਫਿਰ ਤੁਸੀਂ ਚਾਰ ਜਣੇ ਕੀ ਕਰ ਲਓਗੇ ਜੀ?
ਜੇ ਅਸੀਂ ਚਾਰ ਆਏ ਆ ਤਾਂ ਕੱਲ੍ਹ ਨੂੰ ਸਾਡੇ ਮਗਰ ਹੋਰ ਵੀ ਆਉਣਗੇ।
ਮੈਂ ਕਹਿੰਦਾ ਵਾ ਅੱਜ ਦਾ ਸੀਐਮ ਦੋਗਲਾ ਵਾ, ਮੇਰੇ ਭਾਵੇਂ ਉਹ ਗੋਲੀ ਮਾਰ ਦੇ, ਭਾਵੇਂ ਉਹ ਜੇਲ੍ਹ 'ਚ ਸੁੱਟ ਦੇਵੇ। ਦਿੱਲੀ ਪਟਿਆਲਾ ਹਾਊਸ ਕੋਰਟ ਦੇ ਵਿੱਚ ਇਹਨਾਂ ਬੱਚਿਆਂ ਨੇ ਪੇਸ਼ੀਆਂ ਇਹਨਾਂ ਦੀਆਂ ਪਾਈਆਂ ਹੋਈਆਂ ਵੀਆਂ, ਇਹ ਖੜੇ ਹੈਗੇ ਨੇ।
ਕਿਉਂਕਿ ਇੱਕ ਵੀਰ ਨੂੰ ਧੱਕੇ ਦੇ ਨਾਲ ਚੱਕ ਕੇ ਉਹਦੀ ਪੱਗ ਵੀ ਖੋਲਤੀ ਪਾਇਆ ਤੇ ਬੱਚਾ ਸਾਣਾ ਜੇ ਤੁਹਾਨੂੰ ਇਸ ਤਰ੍ਹਾਂ
ਸਾਨੂੰ ਨਹੀਂ ਕਹਿੰਦੇ ਸੀਗੇ ਬੱਚਿਆਂ ਨੂੰ, ਕਹਿੰਦੇ ਤੁਹਾਡਾ ਇੱਥੇ ਕਈ ਕੰਮ ਹੈਗਾ, ਸਾਨੂੰ ਕਿਹਾ ਗਿਆ ਤੁਸੀਂ ਚੱਲੋ ਇੱਥੇ ਭਾਜੋ।
ਹਾਂ
ਅਸੀਂ ਇੱਥੇ ਡਟੇ ਖੜੇ ਹੈਗੇ ਆ। ਅਸੀਂ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸਾਨੂੰ ਧੱਕੇਸ਼ਾਹੀ ਤਾਂ ਕਰ ਸਕਦੇ ਹੈਗੇ ਆ, ਪਰ ਅਸੀਂ ਭਜਾ ਨਹੀਂ ਸਕਦੇ ਹੈਗੇ।
ਹਾਂ।
ਵੱਧ ਤੋਂ ਵੱਧ ਕੀ ਆ, ਜਾਂ ਤਾਂ ਬੱਸ ਲਿਜਾ ਕੇ ਉੱਥੇ ਬੰਦ ਕਰ ਦੇਣਗੇ ਜਾਂ ਗੋਲੀ ਮਾਰ ਦੇਣਗੇ, ਦੋ ਗੱਲਾਂ ਹੈਗੀਆਂ ਨੇ। ਸਭ ਤੋਂ ਵੱਡੀ ਰਾਤ ਤਾਂ ਸ਼ਹਾਦਤ ਆ ਨਾ, ਹੋ ਜੂ ਗੁਰੂ ਸਾਹਿਬ ਨੇ ਨਹੀਂ ਬੱਚੇ ਮਾਰੇਗੇ, ਸਾਡੇ ਬੱਚਿਆਂ ਦੇ ਕੋਈ ਨੁਕਸਾਨ ਹੋ ਜਾਊਗਾ, ਸਾਡਾ ਨੁਕਸਾਨ ਹੋ ਜਾਊ, ਫਿਰ ਕੀ ਹੋ ਜਾਊਗਾ? ਮੈਂ ਕਹਿੰਦਾ ਵਾ ਅੱਜ ਦਾ ਸੀਐਮ ਦੋਗਲਾ ਵਾ, ਮੇਰੇ ਭਾਵੇਂ ਉਹ ਗੋਲੀ ਮਾਰ ਦੇ, ਭਾਵੇਂ ਉਹ ਜੇਲ੍ਹ 'ਚ ਸੁੱਟ ਦੇਵੇ।
ਵੀਰ ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਵੀਰੇ?
ਮਾਲਕਪੁਰ ਤੋਂ ਵੀਰੇ।
ਮਾਲਕਪੁਰ ਕਿਹੜਾ?
ਆਹੀ ਵੀਰੇ ਨਾਲ ਹੀ ਆ ਪਿੰਡ।
ਅੱਛਾ। ਸੋ ਸਾਫ਼ ਤੌਰ ਤੇ ਵੇਖ ਸਕਦੇ ਹੋ ਇੱਕ ਬੱਸ ਹੋਰ। ਹਾਂਜੀ ਬਾਈ, ਕੀ? ਨਹੀਂ ਨਹੀਂ, ਤੁਸੀਂ ਮੋਰਚੇ 'ਚ ਨਹੀਂ ਆਏ ਬਾਈ ਜੀ? ਨਹੀਂ ਨਹੀਂ, ਤੁਹਾਡਾ ਮਰੀਜ਼ ਆ ਜੀ। ਉਹ ਬਾਈ ਜੀ, ਜਿਨ੍ਹਾਂ ਦੇ ਮਰੀਜ਼ ਆ ਉਹਨਾਂ ਨੂੰ ਤਾਂ ਜਾਣ ਦਿਓ। ਜਾਓ ਜਾਓ ਫਿਰ ਜਾਓ। ਬਾਈ ਜੀ, ਜਿਨ੍ਹਾਂ ਦਾ ਮਰੀਜ਼ ਆ, ਕਿਉਂ ਤੁਸੀਂ ਉਹ ਕਰਦੇ ਹੋ ਤੰਗ? ਪੁਲਿਸ ਦੇ ਵੱਲੋਂ ਜਿਹੜਾ ਚੁੱਕਿਆ ਜਾ ਰਿਹਾ। ਸੋ ਬਾਈ ਜੀ, ਇਹ ਤਾਂ ਮੀਡੀਆ ਤੋਂ ਆ ਬਾਈ ਜੀ, ਮੀਡੀਆ ਤੋਂ ਨੇ, ਮੀਡੀਆ ਤੋਂ ਨੇ, ਕਿਉਂ ਤੰਗ ਕਰਦੇ ਹੋ ਇਹਨਾਂ ਨੂੰ? ਮੀਡੀਆ ਤੋਂ ਨੇ ਬਾਈ ਜੀ, ਮੀਡੀਆ ਤੋਂ ਨੇ, ਨਾ ਕਰੋ। ਉਹ ਬਾਈ ਜੀ ਮੀਡੀਆ ਤੋਂ ਨੇ ਇਹ, ਉਹ ਬਾਈ ਜੀ ਮੀਡੀਆ ਤੋਂ ਨੇ ਇਹ, ਉਹ ਬਾਈ ਜੀ ਮੀਡੀਆ ਤੋਂ ਨੇ।
ਭਗਵੰਤ ਮਾਨ ਕੁੱਤਾ ਹੈ,
ਮੁਰਦਾਬਾਦ।
ਡਿਊਟੀ ਤੁਸੀਂ ਕਰੋ ਭਰਾ, ਤੁਹਾਡੀ ਡਿਊਟੀ ਤੁਸੀਂ ਕਰੋ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਠੀਕ ਹੈ ਨਾ? ਤੁਹਾਨੂੰ ਅਸੀਂ ਕੋਈ ਨਹੀਂ ਕਹਿੰਦੇ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਅਸੀਂ ਤੁਹਾਨੂੰ ਕੋਈ ਡਿਸਟਰਬੈਂਸ ਨਹੀਂ ਕਰਦੇ, ਕੋਈ ਚੱਕਰ ਨਹੀਂ। ਨਹੀਂ, ਫਿਰ ਇਹ ਥੋੜਾ ਲਿਖਿਆ ਆ ਵੀ ਉੱਥੇ ਘੇਰ ਘੇਰ ਉਹਨਾਂ ਨੂੰ ਸਾਰਿਆਂ ਨੂੰ ਮੋੜੀ ਚੱਲੋ ਤੁਸੀਂ। ਜੇ ਸ਼ਾਂਤੀ ਨਾਲ ਸਾਨੂੰ ਹੱਕ ਬੈਠ ਸਾਡਾ ਉਹ ਵੀ ਨਹੀਂ ਦਿੰਦੇਗੇ, ਠੀਕ ਹੈ ਨਾ?
ਅਸੀਂ ਤਾਂ ਵੈਸੀ ਚੱਪਲ ਖੜੇ ਆ, ਸਾਨੂੰ ਫਿਰ ਵੀ ਦਿੱਤੀ।
ਜੇ ਅਸੀਂ ਬੱਚੇ ਕਹਿੰਦੇ, ਤੁਸੀਂ ਕਹਿੰਦੇ ਬੱਚਿਆਂ ਦੀ ਖਾਤਰ, ਅਸੀਂ ਬੱਚਿਆਂ ਦੀ ਖਾਤਰ ਹੀ ਆਏ ਆ, ਅਸੀਂ ਨਸਲਾਂ ਨੂੰ ਬਚਾਉਣ ਦੀ ਖਾਤਰ ਹੀ ਆਏ ਆ।
ਲੈ ਜਾਓ, ਲੱਗ ਜਾਣੇ।
ਕੀ ਗੱਲ ਹੋਈ ਜੀ? ਕੀ ਕੀ ਹੋਇਆ ਜੀ?
ਹਾਂਜੀ,
ਇਹ ਕਹਿੰਦੇ ਜੀ ਆਹ ਸਰਦਾਰ ਸਾਹਿਬ ਨੂੰ ਕਹਿੰਦੇ ਇਹ ਬੱਚੇ ਤੁਹਾਡੇ ਨਾਲ ਨੇ?
ਮੈਨੂੰ ਕਹਿੰਦੇ ਵੀ ਬੱਚੇ ਆ ਜਾ ਬੇਟਾ, ਸਵਾ
ਹਾਂਜੀ ਹਾਂ।
ਇਹ ਕਹਿੰਦੇ ਹਾਂਜੀ।
ਸਾਲ ਆ ਜਾ।
ਕਹਿੰਦੇ ਬੱਚਿਆਂ ਦਾ ਕੰਮ ਨਹੀਂ ਉੱਥੇ ਕੋਈ। ਅਸੀਂ ਆਏ ਕਾਹਦੀ ਖਾਤਰ ਆ?
ਥਲੀ ਸਾਹਿਬ, ਸਵਾ ਸਾਲ ਅੰਦੋਲਨ ਲੜਿਆ, 12 ਮੁਕੱਦਮੇ ਆਪ ਭੁਗਤੇ ਹੈਗੇ ਆ।
ਅਸੀਂ ਆਪਣੇ ਬੱਚਿਆਂ ਦੀ ਖਾਤਰ ਆਏ ਆ।
ਹਾਂ
ਅੱਜ ਕਾਲੇ ਪਾਣੀ ਦੇ ਮੋਰਚੇ ਦੇ ਉੱਤੇ ਜੇ ਅਸੀਂ ਬੱਚੇ ਨਾਲ ਆਏ ਹੈਗੇ, ਸਾਡੇ ਬੱਚਿਆਂ ਦੀ ਲੜਾਈ ਆ। ਹੁਣ ਉਹ ਪਿੱਠ ਦਿਖਾ ਕੇ ਭੱਜ ਗਏ ਆ ਤੇ ਸਾਨੂੰ ਪਹਿਲਾਂ ਕਹਿੰਦੇ ਪੰਜਾਬ ਪੁਲਿਸ ਔਰ ਮੁੱਖ ਮੰਤਰੀ,
ਨਹੀਂ ਨਹੀਂ, ਤੁਹਾਡੇ ਵੀ ਬੱਚੇ ਨੇ। ਅਸੀਂ ਆਪਣੇ ਬੱਚਿਆਂ ਦੀ ਲੜਾਈ ਨਹੀਂ, ਅਸੀਂ ਨਾਲ ਇਹਨਾਂ ਦੇ ਬੱਚਿਆਂ ਦੀ ਵੀ, ਸਮੁੱਚੇ ਪੰਜਾਬ ਦੀ ਨਵੀਂ ਜਨਰੇਸ਼ਨ ਦੀ ਜਿਹੜੀ ਹਜੇ ਪੈਦਾ ਵੀ ਨਹੀਂ ਹੋਈ, ਉਹਨਾਂ ਦੀ ਵੀ ਅਸੀਂ ਲੜਾਈ ਲੜ ਰਹੇ ਹਾਂ।
ਹਾਂਜੀ। ਹੂੰ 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 ਹੂੰ।
ਮੁੱਖ ਮੰਤਰੀ ਸਾਹਿਬ ਇਸੇ ਮੁੱਦੇ ਦੇ ਉੱਤੇ ਪਹਿਲਾਂ ਲੰਮੇ ਲੰਮੇ ਲੈਕਚਰ ਕਰਦੇ ਰਹੇ ਆ ਕਿ ਸਾਡਾ ਪਾਣੀ ਇੰਨਾ ਖਰਾਬ ਹੋ ਗਿਆ, ਫੈਕਟਰੀਆਂ ਨੇ ਇਸ ਤਰ੍ਹਾਂ ਦਾ, ਫੋਟੋਆਂ ਇੰਨੀਆਂ ਆਈਆਂ।
ਇੱਥੇ ਅੱਗੇ ਫੋਟੋਆਂ ਖਿਚਾਉਂਦੇ ਹੁੰਦੇ ਸੀ।
ਅੱਜ ਬੱਚੇ ਨਾਲ ਆਏ ਆ ਕਿ ਸਾਡੇ ਹੀ ਭਵਿੱਖ ਦੇ ਲਈ ਸਰਕਾਰਾਂ ਨੇ ਮੇਰੇ ਲਈ ਵਿਉਂਤਬੰਦੀਆਂ ਕਰ ਰਹੀਆਂ ਹੁੰਦੀਆਂ ਨਾ। ਚਲੋ ਲੱਖਾ ਸਿਧਾਣਾ, ਅਮਿਤੋਜ ਮਾਨ ਜਾਂ ਜਿਨ੍ਹਾਂ ਨੇ ਵੀ ਇਹ ਮੋਰਚਾ ਸ਼ੁਰੂ ਕੀਤਾ ਹੋਇਆ ਸੀ, ਉਹਨਾਂ ਮੋਰਚੇ ਦਾ ਡਟ ਕੇ ਸਾਥ ਦਿੰਦੇ ਆ। ਆਹ ਬੱਚੇ ਮੂਹਰੇ ਆ, ਲੈ ਗੋਲੀਆਂ ਵੱਜਣ ਲੈ, ਇੱਥੇ ਅਸੀਂ ਨਾਲ ਡਟ ਕੇ ਖੜੇ ਹੈਗੇ ਇਸ ਗੱਲ ਦੇ। ਔਰ ਪੁਲਿਸ ਵਾਲੇ ਕਹਿੰਦੇ ਤੁਹਾਡਾ ਇੱਥੇ ਕੰਮ ਕੋਈ ਨਹੀਂ, ਬੱਚਿਆਂ ਨੂੰ ਕਹਿੰਦੇ ਤੁਹਾਡਾ ਕੋਈ ਕੰਮ ਕੋਈ ਨਹੀਂ ਹੈਗਾ। ਬੱਚਿਆਂ ਦੇ ਭਵਿੱਖ ਵਾਸਤੇ ਹੀ ਤਾਂ ਆਪਾਂ ਕੰਮ ਕਰ ਰਹੇ ਹੈਗੇ ਆ, ਔਰ ਬੱਚਿਆਂ ਨੂੰ ਕਹਿੰਦੇ ਹੈਗੇ ਤੁਹਾਡਾ ਇੱਥੇ ਕੰਮ ਕੋਈ ਨਹੀਂ, ਚਲੋ ਇੱਥੋਂ।
ਤੁਸੀਂ ਪੁੱਤ ਆਏ ਹੋ, ਤੁਸੀਂ ਨਾਲ ਕੀ ਕਰਨ ਆਏ ਹੋ ਉੱਥੇ?
ਕਾਲੇ ਮੋਰਚੇ ਪਾਣੀ ਦੇ।
ਕਾਲੇ ਮੋਰਚੇ ਬਾਰੇ ਪਾਣੀ ਬਾਰੇ ਆਏ ਆ।
ਅੱਛਾ, ਨਾਲ ਹੈ।
ਹਾਂ,
ਤੇ ਹੁਣ ਜੇ ਇੱਥੇ ਕੁਝ ਭੱਜ ਦੌੜ ਮੱਚ ਗਈ ਪੁੱਤ, ਫੇਰ ਭੱਜ ਨਹੀਂ ਹੋਣਾ।
ਕੋਈ ਗੱਲ ਨਹੀਂ।
ਅੱਛਾ, ਤੇ ਬਿਲਕੁਲ ਕਿੱਥੋਂ ਆਏ ਤੁਸੀਂ ਜੀ?
ਆਪਣਾ ਹੀ ਪਿੰਡ ਦੌਧਰਾ, ਜ਼ਿਲ੍ਹਾ ਮੋਗਾ ਵਾ, ਤੇ ਕਿਸਾਨੀ ਅੰਦੋਲਨ 'ਚ ਵੀ ਸਵਾ ਸਾਲ ਆਪਾਂ ਉੱਥੇ ਮਤਲਬ ਡਟੇ ਰਹੇ ਆ। ਆਪਾਂ ਦਿੱਲੀ ਦੇ ਵਿੱਚ ਪ੍ਰੋਗਰਾਮ ਦਿੱਤੇ ਸੀਗੇ, ਜਥੇਬੰਦੀਆਂ ਦਾ ਬਾਰਡਰਾਂ ਤੇ ਸੀਗੀਆਂ।
ਹਾਂਜੀ ਹਾਂ।
ਅਸੀਂ ਦਿੱਲੀ ਦੇ ਵਿੱਚ ਪਾਰਲੀਮੈਂਟ ਤੱਕ ਦੇ ਪ੍ਰੋਗਰਾਮ ਦਿੱਤੇ ਸੀਗੇ, 12 ਮੁਕੱਦਮੇ ਖੁਦ ਲੱਗੇ। ਜਥੇਬੰਦੀਆਂ ਸਾਨੂੰ ਕਹਿੰਦੀਆਂ ਟਾਊਟ ਨੇ। ਅੱਜ ਉਹ ਜਥੇਬੰਦੀਆਂ ਕਿੱਥੇ ਹੈਗੀਆਂ ਨੇ?
ਅੱਛਾ ਜੀ।
ਆ ਵੀ ਤਾਂ ਆਹ ਇੱਕ ਵੱਡਾ ਮੋਰਚਾ ਵੇ, ਉਸ ਤੋਂ ਵੀ ਵੱਡਾ ਮੋਰਚਾ ਹੈਗਾ ਗਾ।
ਹਾਂ ਹਾਂ ਹਾਂ।
ਇੱਥੇ ਆਉਣਾ ਚਾਹੀਦਾ ਸੀਗਾ ਉਹਨਾਂ ਨੂੰ, ਸਾਰੇ ਪਾਸੋਂ ਪੰਜਾਬ ਲੁਧਿਆਣੇ ਦੇ ਵਿੱਚ ਕੱਟ ਦਿਖਾਉਣਾ ਚਾਹੀਦਾ ਸੀਗਾ। ਕਿਉਂ ਨਹੀਂ ਆਏਗੇ? ਪਤਾ ਵੀ ਸਰਕਾਰ ਨੇ ਚੱਕ ਚੱਕ ਕੇ ਅੰਦਰ ਸੁੱਟ ਦਿੰਦੇ ਆ। ਹਲ ਅਸੀਂ ਇੱਥੇ ਖੜੇ ਆ, ਸਾਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਸੀ, ਤੁਸੀਂ ਖੁਦ ਦੇਖਿਆ ਹੈਗਾ, ਅਸੀਂ ਡਟੇ ਖੜੇ ਹੈਗੇ ਆ।
ਮਤਲਬ ਕਿੰਨੇ ਕੁ ਮੈਂਬਰ ਸੀ ਅਸੀਂ? ਦੋ ਮੈਂਬਰ ਆ, 2000 2003 ਜਾਣੇ ਸੀਗੇ।
ਹਾਂਜੀ ਹਾਂ।
ਗੱਲ ਤਾਂ ਤੁਹਾਡੀ ਜ਼ਮੀਰ ਦੀ ਆ। ਜੇ ਤੁਹਾਡਾ ਜ਼ਮੀਰ ਮਰਿਆ, ਤੁਸੀਂ ਲੱਖ ਬੰਦਾ ਇਕੱਠਾ ਕਰ ਲਓ ਮਰੇ ਜ਼ਮੀਰ ਵਾਲਾ, ਕੋਈ ਫਾਇਦਾ ਨਹੀਂ। ਜੇ ਤੁਹਾਡੇ ਕੋਲ ਇੱਕ ਬੰਦਾ ਵੀ ਜ਼ਮੀਰ ਵਾਲਾ ਹੈਗਾ ਨਾ, ਤਾਂ ਮੈਂ ਤਾਂ ਕਹਿੰਦਾ ਵੀ ਉਹ ਲੱਖ ਤੇ ਵੀ ਭਾਰੂ ਆ।
ਪਰ ਲੋਕ ਕਹਿੰਦੇ ਜੀ ਇਹਦੇ ਤੇ ਤਾਂ ਬਈ ਇਹ ਸਾਰੀ ਜਿਹੜੀ ਹੈਗੀ ਆ ਦੋਹਾਂ ਪਾਸਿਓਂ ਸਿਆਸਤ ਹੋ ਰਹੀ ਹੈ, ਸਰਕਾਰ ਆਪਣੀ ਸਿਆਸਤ ਕਰੀ ਜਾਂਦੀ ਵੀ ਲੱਖੇ ਹੋਰੀ ਆਪਣੀ ਸਿਆਸਤ ਕਰਦੇ, ਬਹੁਤ ਲੋਕ ਇਹ ਵੀ ਕਹਿੰਦੇ ਆ ਜੀ।
ਵੀਰ ਜੀ, ਕੁਛ ਕਹੀ ਜਾਣ, ਸਿਆਸਤ ਹੋ ਰਹੀ ਆ, ਪਰ ਸਾਡੀ ਇੰਨੀ ਕੁ ਤਾਂ ਸਮਝ ਚਾਹੀਦੀ ਆ ਵੀ ਜਿਹੜਾ ਪਾਣੀ ਦੂਸ਼ਿਤ ਹੋ ਰਿਹਾ ਉਹ ਗਲਤ ਆ। ਜੋ ਚੀਜ਼ ਗਲਤ ਆ, ਜੇ ਗਲਤ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ ਤਾਂ ਆਪਣਾ ਜਿਹੜਾ ਇੱਥੇ ਇਨਸਾਨ ਹੋ ਕੇ ਪੈਦਾ ਹੋਣ ਦਾ ਫਾਇਦਾ ਹੀ ਕੋਈ ਨਹੀਂਗਾ।
ਠੀਕ ਆ ਨਾ?
ਮਤਲਬ ਕਿ ਲੋਕ ਇਹ ਚਾਹੁੰਦੇ ਲੋਕ ਬਈ ਜੇ ਕੋਈ ਚੰਗੇ ਮੁੱਦਿਆਂ ਦੇ ਉੱਤੇ ਸਿਆਸਤ ਕਰੇ ਉਹ ਨਾ ਆਵੇ, ਸਿਆਸਤ ਮਾੜੀ ਓ ਹੁੰਦੀ ਆ।
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਤੁਹਾਡੇ ਚੈਨਲ ਮਾਧਿਅਮ ਦੱਸਦਾ, ਮੈਂ ਲੱਖੇ ਸਿਧਾਣੇ ਦਾ ਕੋਈ ਫੈਨ ਨਹੀਂ ਹੈ।
ਹਾਂਜੀ,
ਮੈਂ ਉਹਨੂੰ ਦਿਲੋਂ ਕੋਈ ਬਾਹਲਾ ਉਹਨੂੰ ਨਹੀਂ ਮੰਨਦਾ ਵੀ ਇਹ ਲੱਖਾ ਸਿਧਾਣਾ ਕੋਈ ਬਾਹਲਾ ਵਧੀਆ ਬੰਦਾ, ਪਰ ਜਿਹੜਾ ਇਹ ਮੁੱਦਾ ਆ, ਅਸੀਂ ਇਸ ਮੁੱਦੇ ਦੇ ਸੰਬੰਧ 'ਚ ਉਹਦੇ ਨਾਲ ਖੜੇ ਆ, ਕਿਉਂਕਿ ਇਹ ਮੁੱਦਾ ਬਹੁਤ ਇੱਕ ਵੱਡਾ ਸੰਗੀਨ ਮੁੱਦਾ ਆ, ਕਿਉਂਕਿ ਜਿਹੜੀਆਂ ਆਪਣੀਆਂ ਨਸਲਾਂ ਨੇ ਉਹ ਕੈਂਸਰ ਨਾਲ, ਬਿਮਾਰੀਆਂ ਨਾਲ ਮਰੀ ਜਾ ਰਹੀਆਂ ਨੇ। ਹੁਣ ਆਮ ਸੁਣਨ ਚ ਆਉਂਦਾ ਜੀ, ਛੋਟਾ ਜਿਹਾ ਬੱਚਾ ਪੈਦਾ ਹੋਇਆ, ਉਹਨੂੰ ਜੰਮਦੇ ਨੂੰ ਕੈਂਸਰ ਸੀ, ਤੇ ਉਹਦਾ ਕਾਰਨ ਕੀ ਆ? ਸਾਡੀ ਹਵਾ ਪ੍ਰਦੂਸ਼ਿਤ, ਸਾਡਾ ਪਾਣੀ ਪ੍ਰਦੂਸ਼ਿਤ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਅਸੀਂ ਇਸ ਚੀਜ਼ ਤੇ ਹੀ ਪਹਿਰਾ ਨਹੀਂ ਦੇ ਸਕਦੇ ਤਾਂ ਮੇਰੇ ਹਿਸਾਬ ਨਾਲ ਇੱਥੇ ਤੁਹਾਨੂੰ ਪੈਦਾ ਹੋਣ ਦਾ ਕੋਈ ਵਾਲਾ ਕੋਈ ਉਹਦਾ ਫਾਇਦਾ ਨਹੀਂ ਹੈ। ਉਹ ਤਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਬੱਚੇ ਤਾਂ ਜਾਨਵਰ ਵੀ ਪਾਲ ਲੈਂਦੇ ਨੇ, ਪਸ਼ੂ ਵੀ ਪਾਲ ਲੈਂਦੇ ਨੇ। ਤੁਹਾਨੂੰ ਮਨੁੱਖੀ ਸੋਝੀ ਦਿੱਤੀ ਆ, ਇੰਨਾ ਕੁ ਤਾਂ ਤੁਹਾਨੂੰ ਪਤਾ ਚਾਹੀਦਾ ਤੁਸੀਂ ਆਪਣੇ ਆਪ ਨਾਲ ਜਿਹੜੀ ਹੋਰ ਆਪਣੀ ਪਰਿਵਾਰਕ ਨੇ ਜਾਂ ਆਪਾਂ ਕਹਿ ਲਈਏ ਵੀ ਆਪਣਾ ਭਾਈਚਾਰਾ ਵਾ, ਉਹਨਾਂ ਦੇ ਕੋਈ ਚੰਗੇ ਵਾਸਤੇ ਵੀ ਆਪਾਂ ਕੰਮ ਕਰੀਏ ਤਾਂ ਆਪਣਾ ਇੱਥੇ ਦੁਨੀਆ ਤੇ ਆਉਣਾ ਸਫਲ ਆ।
ਇੱਥੇ ਤੱਕ ਤਾਂ ਪੁਲਿਸ ਬੋੜਨੇ ਨਹੀਂ ਦੇ ਰਹੀ ਜੀ, ਪੁੱਜਣੇ ਨਹੀਂ ਦੇ ਰਹੀ, ਫਿਰ ਤੁਸੀਂ ਚਾਰ ਜਣੇ ਕੀ ਕਰ ਲਓਗੇ ਜੀ?
ਵੀਰ ਜੀ, ਅਸੀਂ ਗੱਲ ਚਾਰ ਦੀ ਨਹੀਂ ਹੈਗੀ, ਗੱਲ ਹੈ ਵੀ ਅਸੀਂ ਜੋ ਸਾਡਾ ਜ਼ਮੀਰ ਨੇ ਸਾਡੀ ਆਵਾਜ਼ ਦਿੱਤੀ ਆ, ਅਸੀਂ ਉਸ ਨੂੰ ਸੁਣ ਕੇ ਇੱਥੇ ਆਏ ਆ। ਜੇ ਅਸੀਂ ਚਾਰ ਆਏ ਆ ਤਾਂ ਕੱਲ੍ਹ ਨੂੰ ਸਾਡੇ ਮਗਰ ਹੋਰ ਵੀ ਆਉਣਗੇ। ਉਹ ਵੱਖਰੀ ਗੱਲ ਆ ਵੀ ਉੱਥੇ ਰਸਤੇ 'ਚ ਨਾਕਾ ਲਾਇਆ, ਉੱਥੇ ਤਲਾਸ਼ੀ ਲੈ ਲੈ ਕੇ ਜਿਹੜਾ ਪਤਾ ਲੱਗ ਹੀ ਜਾਂਦਾ ਗੱਡੀ ਤੋਂ, ਜੱਜਮੈਂਟ ਹੋ ਜਾਂਦੀ ਆ, ਉੱਥੇ ਰਸਤੇ 'ਚ ਰੋਕੀ ਜਾਂਦੇ ਆ। ਮੈਂ ਇਸੇ ਮਾਰਾ ਗੱਡੀ ਨਹੀਂ ਸੀ ਲੈ ਕੇ ਆਇਆ, ਮੋਟਰਸਾਈਕਲ ਹੈ, ਮੈਨੂੰ ਪਤਾ ਸੀ ਉਹ ਵੀ ਘੇਰਨਗੇ।
ਔਰ ਇਸੇ ਮੁੱਦੇ ਦੇ ਉੱਤੇ ਭਗਵੰਤ ਮਾਨ ਸਾਹਿਬ ਨੇ ਵੀ ਤਾਂ ਇਹ ਬੋਲ ਚੁੱਕੇ ਆ ਨਾ ਕਿ ਇਹ ਜਿਹੜਾ ਪਾਣੀ ਆ ਨੁਕਸਾਨ ਕਰਦਾ, ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਖਤਮ ਕਰ ਰਿਹਾ। ਫਿਰ ਇਹ ਦੋਗਲੇ ਹੋਏ ਨਾ। ਮੈਂ ਕਹਿੰਦਾ ਵਾ ਅੱਜ ਦਾ ਸੀਐਮ ਦੋਗਲਾ ਵਾ, ਮੇਰੇ ਭਾਵੇਂ ਉਹ ਗੋਲੀ ਮਾਰ ਦੇ, ਭਾਵੇਂ ਉਹ ਜੇਲ੍ਹ 'ਚ ਸੁੱਟ ਦੇਵੇ। ਹੁਣ ਇੱਥੇ ਦੋਗਲਾਪਨ ਦਾ ਜ਼ਾਹਰ ਹੋਇਆ ਕਿ ਨਹੀਂ ਸਰਦਾਰ ਸਾਹਿਬ?
ਬਿਲਕੁਲ ਹੋਇਆ।
ਐਨਜੀਟੀ ਨੇ ਜਿਹੜੀ ਐਨਜੀਟੀ ਤੋਂ ਸਟੇ ਮੰਗੀ ਸੀਗੀ ਜੀ ਵਪਾਰੀਆਂ ਨੇ, ਐਨਜੀਟੀ ਨੇ ਕਿਹਾ ਕੋਈ ਸਟੇ ਨਹੀਂ, ਇਹ ਜ਼ਹਿਰ ਆ, ਇਹਨੂੰ ਬੰਦ ਕਰੋ।
ਬਿਲਕੁਲ।
ਕੱਲ੍ਹ ਦੀ ਗੱਲ ਹੈ, ਪਰ ਅੱਜ ਐਨਜੀਟੀ ਦੇ ਹੁਕਮਾਂ ਨੂੰ ਵੀ, ਅਦਾਲਤਾਂ ਦੇ ਹੁਕਮਾਂ ਨੂੰ ਵੀ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਧੱਜੀਆਂ ਦੇਖੋ, ਆਮ ਜਿਹੜੇ ਲੋਕ ਖੜੇ ਹੈਗੇ ਆ, ਇਹਨਾਂ ਨੂੰ ਚੱਕ ਚੱਕ ਕੇ ਬੱਸਾਂ 'ਚ ਭਰ ਭਰ ਕੇ ਲਿਜਾ ਕੇ ਕਿਤੇ ਲਿਜਾਇਆ ਜਾ ਰਿਹਾ ਤਾਂ ਕਿ ਲੋਕ ਡਰ ਜਾਣ। ਪਹਿਲਾਂ ਇੱਥੇ ਲੋਕ ਬਹੁਤ ਸੀਗੇ ਜੋ ਚੱਕ ਚੱਕ ਕੇ ਬੱਸਾਂ 'ਚ ਲੈ ਗਏ ਤੇ ਇੱਥੋਂ ਲੋਕ ਇੱਥੇ ਕੁਛ ਨਹੀਂ ਦੱਸ ਰਹੇ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਲੋਕਾਂ ਨੂੰ ਖੜਨਾ ਚਾਹੀਦਾ, ਜਥੇਬੰਦੀਆਂ ਨੂੰ ਵੀ ਇਹ ਕਾਲ ਦੇਣੀ ਚਾਹੀਦੀ ਸੀ। ਚਾਰੇ ਪਾਸੇ ਘੇਰਾ, ਫਿਰ ਕਿਵੇਂ ਇਹ ਕਰ ਲੈਂਦੇ? ਜੋ ਦੇਖਿਆ ਗਿਆ ਪਿੱਛੇ ਵੀ ਲੋਕ ਘੱਟ ਨੇ, ਚਾਰੇ ਪਾਸੇ ਲੋਕ ਘੱਟ ਨੇ, ਚੱਕ ਚੱਕ ਕੇ ਬੱਸਾਂ ਸਿੱਟੀ ਜਾਂਦੇ ਆ। ਔਰ ਸਾਨੂੰ ਤਾਂ ਜਦੋਂ 12 ਮੁਕੱਦਮੇ ਅੱਗੇ ਲਾ ਕੇ ਬੱਚਿਆਂ ਵਾਲੇ ਭੁਗਤੇ, ਦਿੱਲੀ ਪਟਿਆਲਾ ਹਾਊਸ ਕੋਰਟ ਦੇ ਵਿੱਚ ਇਹਨਾਂ ਬੱਚਿਆਂ ਨੇ ਪੇਸ਼ੀਆਂ ਨੇ ਪਈਆਂ ਹੋਈਆਂ ਵੀਆਂ, ਇਹ ਖੜੇ ਹੈਗੇ ਨੇ ਜਿਨ੍ਹਾਂ ਨੇ ਉਸ ਦਰ, ਉਹ ਬੱਚੇ ਵੀ ਨਾਲ ਸੀਗੇ ਪਟਿਆਲਾ ਹਾਊਸ ਕੋਰਟ ਦੇ ਜਿਹੜੇ ਲੱਖੇ ਸਿਧਾਣੇ ਦੇ ਬਰਾਬਰ ਦਾ ਇੱਕ ਸਾਡਾ ਮੁਕੱਦਮਾ ਸੀਗਾ।
ਅੱਛਾ, ਉਦੋਂ ਵੀ ਇਹ ਬੱਚੇ ਗਏ ਸੀ।
ਠੀਕ ਆ, ਲੱਖੇ ਸਿਧਾਣੇ ਵੱਲੋਂ ਅਸੀਂ ਨਾਲ ਸਪੋਰਟ ਇਸ ਮੁੱਦੇ ਤੇ ਕਰ ਰਹੇ ਹੈਗੇ ਆ, ਪਰ ਇੱਕ ਪਾਸੇ ਸਾਰਾ ਪਿੰਡ ਮਹਿਰਾਜ ਦੇ ਵਿੱਚ ਪੰਜਾਬ ਪੂਰਾ ਇਕੱਠਾ ਹੋ ਗਿਆ ਸੀਗਾ, ਉਸੇ ਨਾਲ ਦਾ ਮੁਕੱਦਮਾ ਸੀਗਾ, ਉਹ ਅਸੀਂ ਆਪ ਇਕੱਲਿਆਂ ਨੇ ਭੁਗਤਿਆ ਹੈਗਾ।
ਅਖਬਾਰਾਂ ਦੀਆਂ, ਸਾਰੇ ਵੱਡੇ ਅਖਬਾਰਾਂ ਦੀਆਂ ਸਾਡੇ ਕੋਲੇ ਸਾਰੀਆਂ ਖਬਰਾਂ ਪਈਆਂ ਨੇ, ਨੈਸ਼ਨਲ ਮੀਡੀਆ ਦੇ ਖਬਰਾਂ ਪਈਆਂ ਹੈਗੀਆਂ ਨੇ। ਗੱਲ ਕੀ ਆ ਕਿ ਪਾਵਰ ਵਾਲੇ ਪਾਸੇ ਤਾਂ ਲੋਕ ਤੁਰਦੇ ਆ, ਜਿੱਧਰ ਪਾਵਰ ਨਹੀਂ ਹੁੰਦੀ, ਗੱਲਾਂ ਚਾਹੇ ਜਿੰਨੀਆਂ ਮਰਜ਼ੀ ਸੱਚੀਆਂ ਕਰੀ ਚੱਲੋ, ਜਿੰਨੀਆਂ ਮਰਜ਼ੀ ਜ਼ਮੀਰ ਵਾਲੀਆਂ ਕਰੀ ਚੱਲੋ, ਤੁਹਾਡੇ ਨਾਲ ਕੋਈ ਨਹੀਂ ਖੜਦਾ ਹੈਗਾ। ਅੱਜ
ਪਰ ਹੁਣ ਜੇ ਕਿਉਂਕਿ ਇੱਕ ਵੀਰ ਨੂੰ ਧੱਕੇ ਦੇ ਨਾਲ ਚੱਕ ਕੇ ਉਹਦੀ ਪੱਗ ਵੀ ਖੋਲਤੀ ਪਾਇਆ ਤੇ ਬੱਚਾ ਸਾਣਾ ਜੇ ਤੁਹਾਨੂੰ ਇਸ ਤਰ੍ਹਾਂ
ਸਾਨੂੰ ਨਹੀਂ ਕਹਿੰਦੇ ਸੀਗੇ ਬੱਚਿਆਂ ਨੂੰ, ਕਹਿੰਦੇ ਤੁਹਾਡਾ ਇੱਥੇ ਕਈ ਕੰਮ ਹੈਗਾ, ਸਾਨੂੰ ਕਿਹਾ ਗਿਆ ਤੁਸੀਂ ਚੱਲੋ ਇੱਥੇ ਭਾਜੋ।
ਹਾਂ
ਅਸੀਂ ਇੱਥੇ ਡਟੇ ਖੜੇ ਹੈਗੇ ਆ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਸਾਨੂੰ ਧੱਕੇਸ਼ਾਹੀ ਤਾਂ ਕਰ ਸਕਦੇ ਹੈਗੇ ਆ, ਪਰ ਅਸੀਂ ਭਜਾ ਨਹੀਂ ਸਕਦੇ ਹੈਗੇ।
ਹਾਂ,
ਵੱਧ ਤੋਂ ਵੱਧ ਕੀ ਆ, ਜਾਂ ਤਾਂ ਬੱਸ ਲਿਜਾ ਕੇ ਉੱਥੇ ਬੰਦ ਕਰ ਦੇਣਗੇ ਜਾਂ ਗੋਲੀ ਮਾਰ ਦੇਣਗੇ। ਦੋ ਗੱਲਾਂ ਹੈਗੀਆਂ ਨੇ। ਵਿਰੋਧ ਦੇ ਵਿੱਚ ਕੀ ਹੁੰਦਾ ਹੈਗਾ ਤੇ ਵਿਰੋਧ ਦੇ ਵਿੱਚ ਹੀ ਵਿਕਾਸ ਹੁੰਦਾ ਹੈਗਾ। ਕੁਝ ਹੱਲ ਤਾਂ ਵਿਰੋਧ ਦੇ ਵਿੱਚ ਹੀ ਨਿਕਲੂਗਾ ਨਾ। ਜੇ ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ ਕਿ ਭਗਵੰਤ ਮਾਨ ਸਾਹਿਬ ਨੇ ਖੁਦ ਵੀਡੀਓ ਪਈ ਹੈਗੀ ਆ, ਉਹ ਵਾਇਰਲ ਹੋ ਰਹੀ ਹੈਗੀ ਆ ਕਿ ਇਹ ਨੁਕਸਾਨਦਾਇਕ ਆ। ਅੱਜ ਉਹੀ ਪੰਜਾਬ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰ ਰਹੇ ਹੈਗੇ ਆ। ਇਹਨਾਂ ਨੂੰ ਮਤਲਬ ਇੱਥੇ ਲਾਠੀਚਾਰਜ ਵੀ ਹੋਇਆ ਹੈਗਾ ਤਾਂ ਲੋਕ ਭੱਜ ਗਏ ਆ। ਸਾਰਾ ਸੋ ਚੌਕ ਤੁਹਾਨੂੰ ਸੁੰਨਾ ਦਿਖਦਾ, ਇਸੇ ਕਰਕੇ ਦਿਖਦਾ ਕਿ ਇੱਥੇ ਲਾਠੀਚਾਰਜ ਹੋਇਆ ਹੈਗਾ ਪਹਿਲਾਂ। ਪਰ ਅਸੀਂ ਖੜੇ ਆ, ਕੋਈ ਗੱਲ ਨਹੀਂ, ਮਰਨਾ ਤਾਂ ਇੱਕ ਵਾਰ ਆ ਨਾ। ਪਰ ਗੁਰੂ ਸਾਹਿਬ ਨੇ ਤਾਂ ਆਪਾਂ ਨੂੰ ਮਤਲਬ ਕਿ ਬਖਸ਼ਿਸ਼ ਸ਼ਹੀਦੀਆਂ ਵਾ। ਜਸਵੰਤ ਸਿੰਘ ਜੀ ਖਾਲੜਾ ਕੀ ਕਹਿੰਦੇ ਹੈਗੇ ਆ? ਕਹਿੰਦੇ ਜਿਹੜੀ ਸਭ ਤੋਂ ਵੱਡੀ ਸ਼ਹਾਦਤ ਮਤਲਬ ਜਿਹੜੀ ਹੈਗੀ ਆ, ਉਹ ਗੁਰੂ ਸਾਹਿਬ ਨੇ ਸਾਨੂੰ ਹੁਕਮ ਦਿੱਤਾ, ਉਹ ਮੰਗਦੇ ਹੀ ਨਹੀਂ ਹੈਗੇ ਕਿ ਸ਼ਹਾਦਤ ਆ। ਸਭ ਤੋਂ ਵੱਡੀ ਦਾਤ ਤਾਂ ਸ਼ਹਾਦਤ ਆ ਨਾ। ਹੋ ਜੂ ਗੁਰੂ ਸਾਹਿਬ ਨੇ ਨਹੀਂ ਬੱਚੇ ਮਾਰੇਗੇ, ਸਾਡੇ ਬੱਚਿਆਂ ਦੇ ਕੋਈ ਨੁਕਸਾਨ ਹੋ ਜਾਊਗਾ, ਸਾਡਾ ਨੁਕਸਾਨ ਹੋ ਜੂ, ਫਿਰ ਕੀ ਹੋ ਜਾਊਗਾ, ਕੀ ਹੋ ਜਾਊਗਾ? ਤੇ ਇਹੀ ਆ ਕਿ ਸਰਕਾਰ ਨੂੰ ਇਸ ਤਰ੍ਹਾਂ ਨਹੀਂ ਚਾਹੀਦਾ ਔਰ ਜਥੇਬੰਦੀਆਂ ਨੂੰ ਵੀ ਚਾਹੀਦਾ ਸੀਗਾ ਇਹ ਗਿਲੇ ਸ਼ਿਕਵੇ ਭੁਲਾ ਕੇ ਜਾਂ ਹੋ ਸਕਦੇ ਹੈਗੇ ਆ। ਕੱਲੇ ਲੱਖੇ ਸਿਧਾਣੇ ਦਾ ਕੰਮ ਨਹੀਂ ਹੈਗਾ, ਕੱਲੇ ਅਮਿਤੋਜ ਮਾਨ ਦਾ ਨਹੀਂ ਹੈਗਾ, ਕੱਲੇ ਮਹਿੰਦਰਪਾਲ ਲੂੰਬੇ ਦਾ ਨਹੀਂਗਾ, ਕੱਲੇ ਹਰਭਜਨ ਸਿੰਘ ਭੋਨਾ ਦਾ ਨਹੀਂਗਾ। ਪੰਜ ਸੱਤ ਜਿਹੜੇ ਨਾਮ ਲਗਾਤਾਰ ਦੇਖਦੇ ਆ ਕਿ ਮੀਡੀਆ ਦੇ ਵਿੱਚ ਆਉਂਦੇ ਹੈਗੇ ਆ, ਇਹਨਾਂ ਕੱਲਿਆਂ ਦਾ ਤਾਂ ਨਹੀਂ ਹੈਗਾ। ਇਹਦਾ ਪੂਰੇ ਸਮੁੱਚੀ ਕੌਮ ਦਾ, ਪੂਰੇ ਪੰਜਾਬ ਦਾ, ਪੂਰੇ ਪੰਜਾਬ ਦਾ ਕੰਮ ਹੈਗਾ ਕਿ ਇਹ 'ਚ ਕੋਈ ਹਿੰਦੂ ਨਹੀਂ, ਕੋਈ ਮੁਸਲਮ ਨਹੀਂ, ਕੋਈ ਈਸਾਈ ਨਹੀਂ, ਜਾਤ ਪਾਤ ਧਰਮ ਦਾ ਗੋਤ ਦਾ ਕੋਈ ਮਤਲਬ ਹੀ ਕੋਈ ਨਹੀਂ ਹੈਗਾ।
ਪੰਜਾਬ ਦਾ, ਪੰਜਾਬੀਅਤ ਦਾ।
ਬਿਲਕੁਲ ਜੀ। ਸੋ ਕਿੱਥੋਂ ਆਏ ਸਰਦਾਰ ਸਾਹਿਬ ਜੀ?
ਅਸੀਂ ਸਾਦਿਕ ਫਰੀਦਕੋਟ ਤੋਂ ਆਏ ਹਾਂ ਜੀ।
ਆਉਣ ਦੇ ਦਿੱਤਾ ਤੁਹਾਨੂੰ ਜੀ?
ਮੈਂ ਨਾਕੇ ਬਹੁਤ ਲੱਗੇ ਸੀ ਰਾਹ 'ਚ, ਆਪਦੀ ਕੋਈ ਜਿੰਨੀ ਕੁ ਮਹਾਰਾਜ ਨੇ ਕੋਈ ਤਰੀਕੇ ਨਾਲ ਲੰਘ ਲੁੰਘ ਕੇ ਕਹਿ ਕੁਹਾ ਕੇ ਲੰਘੇ ਅਸੀਂ ਆਏ ਹਾਂ, ਪਰ ਬੰਦੇ ਸਾਡੇ ਨਾਲ ਦੇ ਸਾਰੇ ਰੋਕ ਲਏ। ਕਾਫੀ ਬੰਦੇ ਸਾਡੇ 100 150 ਦੇ ਕਰੀਬ ਬੰਦਾ ਹੈ। ਕੁਛ ਤਾਂ ਉਹ ਨਾਕਿਆਂ ਤੇ ਰੋਕ ਲਏ ਕਿਸਾਨੀ ਨਾਲ, ਦੂਜੇ ਵੀ ਤੇ ਮੈਂ ਗੱਡੀ ਉਹ ਜਿਵੇਂ ਸ਼ੀਸ਼ੇ ਸ਼ੂਸ਼ੇ ਤੇ ਮਾਰਿਆ ਉਹਨਾਂ ਨੇ।
ਤੇ ਕਿਵੇਂ ਵੇਖਦੇ ਹੋ, ਹਰ ਦਿਨ ਬਿਆਨ ਇਹ ਦਿੱਤੇ ਜਾਂਦੇ ਆ, ਜਦੋਂ ਦੀ ਸਰਕਾਰ ਆਈ ਹੈ ਪੰਜਾਬ ਦੀ ਕਾਨੂੰਨ ਦੀ ਵਿਵਸਥਾ ਵੀ ਬਹੁਤ ਵਧੀਆ ਹੋ ਗਈ, ਖੁਸ਼ਹਾਲੀ ਦੇ ਰਾਹ ਤੇ ਤੁਰ ਗਿਆ ਪੰਜਾਬ, ਤੇ ਅੱਜ ਜਿਹੜੀ ਚੀਜ਼ ਨੂੰ ਕਾਨੂੰਨ ਨੇ ਵੀ ਕਹਿ ਤਾ ਵੀ ਇਹ ਗਲਤ ਹੈ ਤੇ ਉਹਨੂੰ ਰੋਕਣ ਦੇ ਲਈ ਇੰਨਾ ਕੁਝ ਕੀਤਾ ਜਾ ਰਿਹਾ।
ਵੇਖੋ ਜੀ, ਜਿਹੜਾ ਲੋਕਤੰਤਰ ਆ, ਡੈਮੋਕ੍ਰੇਸੀ ਆ, ਉਹਦੇ ਬਾਰੇ ਆਪਾਂ ਜਾਣਦੇ ਹਾਂ ਉਹਦੇ ਕੀ ਵਿਧੀ ਵਿਧਾਨ ਹੈ। ਜੋ ਅੱਜ ਦੇ ਹਾਲਾਤ ਆਪਣੇ, ਮੈਂ ਕਹਿੰਦਾ ਸਮੁੱਚੇ ਭਾਰਤ ਦੇ, ਪੰਜਾਬ ਦੇ ਬਣ ਚੁੱਕੇ ਆ, ਉਹਨਾਂ ਤੇ ਤਰਸ ਆਉਂਦਾ।
ਅਣਮਨੁੱਖੀ ਤਸ਼ੱਦਦ ਹੋ ਰਿਹਾ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। ਜਿੱਥੇ ਕਿਤੇ ਹੁਣ ਕਿਸਾਨ ਅੰਦੋਲਨ ਨੂੰ ਲੈ ਲਓ, ਪੁਰਾਣੇ ਲੈ ਲਓ, ਡੱਲੇਵਾਲ ਸਾਹਿਬ ਬੈਠੇ ਆ, ਉਹ ਵੀ ਇੱਕ ਆਪਣੀ ਕੜੀ ਆ, ਉਹਨਾਂ ਦਾ ਹਾਲਾਤ ਵੇਖੋ, ਉਹਨਾਂ ਨੂੰ ਚੱਕ ਕੇ ਲੈ ਗਏ ਆ, ਸਾਨੂੰ ਸੜਕਾਂ ਤੇ ਜਾਣ ਨਹੀਂ ਦਿੰਦੇ। ਇਹ ਮੱਤੇਵਾੜਾ ਆਪਾਂ ਲਾਇਆ ਸੀ ਪਹਿਲਾਂ, ਹੁਣ ਇਹ ਆਪਣਾ ਲੁਧਿਆਣੇ ਦਾ ਰੱਖਿਆ ਨਾ। ਜਦੋਂ ਜਿਹੜੀ ਇਲੀਗਲ ਚੀਜ਼ ਆ ਉਹਦੇ ਲਈ ਵੀ ਪ੍ਰਮਾਣਿਤ ਕੋਈ ਚੀਜ਼ ਨਹੀਂ, ਉਹਦੇ ਲਈ ਉਹਨਾਂ ਨੂੰ ਪੂਰੀ ਖੁੱਲ੍ਹ ਹੈ ਵੀ ਤੁਸੀਂ ਜ਼ਹਿਰ ਨਾਲ ਬੰਦਿਆਂ ਨੂੰ ਮਾਰੋ, ਜਿਵੇਂ ਮਰਜ਼ੀ ਮਾਰੋ, ਗੰਦਾ ਪਾਣੀ। ਵੇਖੋ, ਇਹ ਲੂਮੀਨਾਟੀਆਂ ਵਾਲੀ ਗੱਲ ਹੋ ਗਈ। ਮੈਂ ਸਮਝਦਾ ਵੀ ਸਰਕਾਰਾਂ ਦਾ ਧੱਕਾ। ਪੱਛਮੀ ਬੰਗਾਲ ਜਿਸ ਤਰ੍ਹਾਂ ਆਪਾਂ ਦੇਖਿਆ ਸਾਰਿਆਂ ਨੇ, ਜੋ ਮੈਂ ਸੌਰੀ ਬੰਗਲਾਦੇਸ਼ ਦਾ, ਮੈਨੂੰ ਲੱਗਦਾ ਵੀ ਜਿਹੜੇ ਤਰ੍ਹਾਂ ਸਰਕਾਰਾਂ ਹਾਲਾਤ ਬਣਾ ਰਹੀਆਂ ਜਾਣ ਕੇ ਪੀਸਫੁਲੀ ਅੰਦੋਲਨ ਵੀ ਨਹੀਂ ਕਰਨ ਦੇ ਰਹੇ, ਕਿਸੇ ਨੂੰ ਆਪਣੀ ਆਵਾਜ਼ ਨਹੀਂ ਚੱਕਣ ਦੇ ਰਹੇ, ਬੰਦਿਆਂ ਨੂੰ ਡਿਟੇਨ ਕਰ ਲੈਂਦੇ ਆ, ਦਬਾਇਆ ਜਾਂਦਾ।
ਹਾਂਜੀ ਹਾਂਜੀ।
ਇਹ ਬਹੁਤ ਮਾੜਾ ਵਰਤਾਰਾ, ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ।
ਵਿਰੋਧੀ ਧਿਰਾਂ ਕਿੱਥੇ ਆ ਜੀ ਫਿਰ ਇਹਦੇ 'ਚ?
ਵਿਰੋਧੀ ਧਿਰਾਂ ਪਤਾ ਨਹੀਂ ਨਦਾਰਦ ਹੈ ਜੀ। ਇਹ ਮਸਲਾ ਕਿਸੇ ਇੱਕ ਵਿਅਕਤੀ ਦਾ ਨਹੀਂ, ਜਿਵੇਂ ਬਾਈ ਜੀ ਕਹਿ ਰਹੇ ਸੀ, ਇਹ ਮਸਲਾ ਸਮੁੱਚੀ ਪੰਜਾਬੀਅਤ ਦਾ, ਲੋਕਾਂ ਦਾ, ਸਮੁੱਚੀ ਮਾਨਵਤਾ ਦਾ, ਕਿਉਂਕਿ ਇਹ ਪਾਣੀ ਹਰੇਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਗੁਰਬਾਣੀ 'ਚ ਪੜ੍ਹਦੇ ਹਾਂ। ਰਾਜਸਥਾਨ ਜਾ ਕੇ ਦੇਖੋ ਤੇ ਸਾਡੇ ਕਿੰਨੇ ਬੱਚੇ ਕਿਸ ਤਰ੍ਹਾਂ ਪੈਦਾ ਹੋ ਰਹੇ, ਕਿੰਨੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਤੇ ਅਸੀਂ ਹੁਣ ਚੱਲੇ ਆ, ਵੇਖੋ ਪੀਸਫੁਲੀ ਕਰਨ ਦਾ ਕੀ ਮਤਲਬ ਬਈ? ਵੇਖੋ, ਉਹ ਇਲੀਗਲ ਵਾਲੇ ਚਾਹੇ ਆਪਦਾ ਪਲਾਟ ਨਾ ਚਲਾਉਣ, ਪਾਣੀ ਜਿਵੇਂ ਮਰਜ਼ੀ ਪ੍ਰਦੂਸ਼ਿਤ ਕਰਨ।
ਉਹਨਾਂ ਨੂੰ ਉੱਥੇ ਟੈਂਟ ਵੀ ਲਾ ਦਿੱਤੇ ਜੀ, ਲੰਗਰ ਵੀ। ਉਹ ਪੁਲਿਸ ਇੱਥੇ ਤਾਂ ਕੁਝ, ਇੱਥੇ ਇੱਕ ਬੰਦਾ ਵੀ ਇਕੱਠਾ ਨਹੀਂ ਹੋਣ ਦੇ ਰਹੀ। ਜਿਹੜੇ ਉਹਨਾਂ ਨੇ ਲੰਗਰ ਲਾਏ ਆ ਜੀ, ਉਹਨਾਂ ਨੂੰ ਕਹਿ ਰਹੀ ਵੀ ਅਸੀਂ ਲੰਗਰਾਂ ਤੇ ਨਹੀਂ ਰੋਕ ਸਕਦੇ।
ਵੇਖੋ ਜੀ, ਇੱਥੋਂ ਸਰਕਾਰ ਦੀ ਸਰਪ੍ਰਸਤੀ ਸਾਫ਼ ਦਿਸਦੀ ਆ ਵੀ ਸਰਕਾਰ ਦੀ ਸਰਪ੍ਰਸਤੀ ਹੇਠ ਪਾਣੀ ਗੰਦਾ ਪਾਇਆ ਜਾ ਰਿਹਾ ਔਰ ਉਹਨਾਂ ਨੂੰ ਪੂਰੀ ਪੁਸ਼ਤ ਪਨਾਹੀ ਕੀਤੀ ਜਾ ਰਹੀ ਹੈ। ਔਰ ਜਿਹੜੇ ਲੋਕ ਪੰਜਾਬ ਦੀ ਲੋਕਾਂ ਦੀ ਮਾਨਵਤਾ ਦੀ ਭਲਾਈ ਲਈ ਆਪਣਾ ਛੱਡ ਕੇ ਆਪਣੀਆਂ ਗੱਡੀਆਂ ਤੇ, ਵੇਖੋ ਅਸੀਂ 150-150 ਕਿਲੋਮੀਟਰ ਤੋਂ ਆਏ ਸਾਰੇ, ਇਹ ਦਰਦ ਹੈ, ਇਹ ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਹੈ, ਗੈਰਤਮੰਦ ਲੋਕ ਹੈ।
ਹਾਂਜੀ ਹਾਂ।
ਇਹਨਾਂ 'ਚ ਕਿਸੇ ਨਾਲ ਕਿਸੇ ਦੀ ਕੋਈ ਰਾਜਨੀਤੀ ਨਹੀਂ।
ਪਰ ਇਹ ਜਿਹੜੇ ਜਿਹੜੇ ਇੱਥੋਂ ਲੰਘ ਰਹੇ ਆ ਜੀ, ਜਿਨ੍ਹਾਂ ਦੇ ਗੱਡੀਆਂ ਦੀਆਂ ਨੰਬਰ ਪਲੇਟਾਂ ਵੀ ਪੰਜਾਬ ਦੀਆਂ ਨੇ ਜੀ, ਤੇ ਕੀ ਇਹ ਪੰਜਾਬ ਦੇ ਬਾਸ਼ਿੰਦੇ ਨਹੀਂ ਹੈਗੇ ਜਾਂ ਇਹਨਾਂ ਨੂੰ ਨਹੀਂ ਦਿਸਦਾ ਜੀ? ਇਹ ਪਾਣੀ ਨਹੀਂ ਪੀਂਦੇ ਜੀ? ਇਹ ਕੋਈ ਸਪੈਸ਼ਲ ਡਰਿੰਕ ਪੀਂਦੇ ਆ ਜੀ ਇਹ?
ਇਹ ਨਾ ਜੀ ਵੇਖੋ, ਆਪਾਂ ਪੁਰਾਣਾ ਇਤਿਹਾਸ ਪੜ੍ਹਿਆ, ਉਹ ਕਿਸੇ ਜੰਗਲ ਨੂੰ ਅੱਗ ਲੱਗ ਗਈ ਸੀ ਨਾ, ਤੇ ਉਹ ਇੱਕ ਚਿੜੀ ਪੂੰਝ ਭਰ ਕੇ ਲੈ ਜਾਂਦੀ ਸੀ, ਉਹਨੂੰ ਸਾਰੇ ਕਹਿੰਦੇ ਮੈਂ ਉਹ ਆਂਹਦੀ ਮੇਰਾ ਘੱਟੋ ਘੱਟ ਉਹ ਅੱਗ ਬੁਝਾਉਣ ਵਾਲੇ 'ਚ ਤਾਂ ਨਾ ਆਊਗਾ।
ਹਾਂਜੀ ਹਾਂਜੀ ਹਾਂ।
ਸੋ ਇਹ ਗੱਲ ਹੈ ਵੀ ਜਿਹੜੇ ਲੰਘ ਰਹੇ ਆ, ਹੌਲੀ ਹੌਲੀ ਇਹਨਾਂ ਨੂੰ ਲੱਗਦਾ ਵੀ ਸਾਨੂੰ ਖਨੀ ਇਹ ਮੌਤ ਨਹੀਂ ਆਉਣੀ ਜਾਂ ਅਸੀਂ ਪਾਣੀ ਕਿਤੋਂ ਪੀ ਲਾਂਗੇ, ਪਰ ਨਹੀਂ, ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ। ਸਾਨੂੰ ਆਪਣਾ ਛੱਡ ਕੇ ਸਾਰਿਆਂ ਦਾ ਸੋਚਣਾ ਚਾਹੀਦਾ।
ਤੁਸੀਂ ਰਿਟਾਇਰਡ ਹੋ ਕਿਸੇ ਮਹਿਕਮੇ ਚੋਂ ਜੀ?
ਨਹੀਂ ਜੀ, ਮੈਂ ਬਿਲਕੁਲ ਰਿਟਾਇਰਡ ਨਹੀਂ ਜੀ, ਮੈਂ ਸਾਬਕਾ ਸਰਪੰਚ ਹਾਂ, ਸਾਬਕਾ ਚੇਅਰਮੈਨ ਹਾਂ ਮਾਰਕੀਟ ਕਮੇਟੀ ਸਾਦਿਕ ਦਾ, ਬਲਜਿੰਦਰ ਸਿੰਘ ਧਾਲੀਵਾਲ ਮੇਰਾ ਨਾਂ ਹੈ।
ਠੀਕ ਹੈ ਜੀ।
ਮੈਂ ਪਰ ਹਰ ਜਿੱਥੇ ਕੋਈ ਲੋਕ ਦਰਦ ਆਵਾਜ਼ ਹੁੰਦੀ ਹੈ, ਚਾਹੇ ਉਹ ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਦਾ, ਮੈਂ ਆਪ ਦੂਜੀ ਵਾਰ ਵੀ ਸਰਪੰਚ ਜਿਤਾਇਆ, ਤੀਜੀ ਵਾਰ ਐਤਕੀ, ਮਤਲਬ ਉਹ ਸਿਸਟਮ ਗੁਰੂ ਦੀ ਕਿਰਪਾ ਹੈ। ਪਰ ਜਿੱਥੇ ਕੋਈ ਮਤਲਬ ਆਪਾਂ ਨੂੰ ਕੋਈ ਮਸਲਾ ਨਹੀਂ ਪਾਰਟੀ ਦਾ, ਉੱਥੇ ਆਈਦਾ ਜੀ।
ਠੀਕ ਹੈ ਜੀ। ਕਿਸ ਪਾਰਟੀ ਨਾਲ ਸੰਬੰਧਿਤ ਹੋ?
ਹਾਂਜੀ, ਮੈਂ ਅਕਾਲੀ ਦਲ ਨਾਲ ਸੰਬੰਧ ਰੱਖਦਾ ਜੀ ਪਹਿਲਾਂ, ਹਾਂ ਪੁਰਾਣਾ।
ਠੀਕ ਹੈ ਜੀ। ਤੇ ਉਹ ਅਕਾਲੀ ਦਲ ਦੇ ਬਾਕੀ ਲੋਕਾਂ ਨੂੰ ਵੀ ਆਉਣਾ ਚਾਹੀਦਾ ਸੀਗਾ ਜੀ, ਤੁਹਾਨੂੰ ਲੱਗਦਾ ਨਹੀਂ ਜੀ? ਅਕਾਲੀ ਦਲ ਦੀ ਜਿਵੇਂ ਤੁਸੀਂ ਗੱਲ ਕੀਤੀ, ਤੁਹਾਡੀ ਪਾਰਟੀ ਨੇ ਵੀ ਕੋਈ, ਹਾਲਾਂਕਿ ਖੇਤਰੀ ਪਾਰਟੀ ਜਿਹੜੀ ਪਾਣੀਆਂ ਖਾਤਰ ਜੇਲ੍ਹਾਂ ਭੁਗਤਦੀ ਰਹੀ, ਕਾਲੇ ਪਾਣੀ ਦੀਆਂ ਸਜ਼ਾਵਾਂ ਤੱਕ ਜਿਨ੍ਹਾਂ ਦੇ ਲੀਡਰਾਂ ਦੇ ਚ ਗੱਲਾਂ ਆਉਂਦੀਆਂ ਨੇ ਜੀ, ਉਹ ਅੱਜ ਖਤਰਨਾਕ ਜ਼ਹਿਰਾਂ ਦੇ ਲਈ ਨਹੀਂ ਅੱਪੜੇ ਜੀ।
ਉਹ ਵੇਖੋ ਜੀ, ਹੁਣ ਤਾਂ ਕੁਛ ਹਾਲਾਤ ਤੁਸੀਂ ਦੇਖੀ ਜਾਂਦੇ ਹੋ ਤੇ ਮੈਂ ਸਾਬਕਾ ਅਹੁਦੇਦਾਰ ਹਾਂ ਤੇ ਪਰ ਆਉਣਾ ਚਾਹੀਦਾ।
ਜੀ,
ਵੇਖੋ ਜਿਹੜੇ ਲੋਕ ਆਵਾਜ਼ ਉਠਾਉਣਗੇ, ਪਰ ਅੱਜ ਬਾਈ ਜੀ ਰਾਜਨੀਤੀ ਕਿਸੇ ਸਟੇਟ ਦੇਖ ਲਓ, ਹੁਣ ਇਲੈਕਸ਼ਨ ਹੋਏ ਆ, ਮਹਾਰਾਸ਼ਟਰ ਦਾ ਇਲੈਕਸ਼ਨ ਹੋਇਆ, ਉੱਥੇ ਕੀ ਮੁੱਦੇ ਸੀ?
ਜੀ। ਹੂੰ ਹੂੰ
ਕਿਸੇ ਨੇ ਮੁੱਦੇ ਦੇਖੋ, ਘੱਟ ਗਿਣਤੀਆਂ ਨੂੰ ਦਬਾਉਣ ਦੇ ਮੁੱਦੇ, ਹਿੰਦੂ ਮੁਸਲਮ, ਹਿੰਦੂ ਮੁਸਲਮ, ਦੂਜਾ ਈਸਾਈ, ਵੇਖੋ ਆਪਣੇ ਸਿਸਟਮ, ਸਾਰੇ ਲੋਕਾਂ ਨੂੰ ਸੋਚਣਾ ਪੈਣਾ। ਲੋਕਾਂ ਦੇ ਚੁੱਲ੍ਹਿਆਂ 'ਚੋਂ ਅੱਗ ਕੱਢੀ ਜਾ ਰਹੀ ਹੈ। ਹਾਲਾਤ ਬਹੁਤ ਬਦ ਤੋਂ ਬਦਤਰ ਹੈ, ਕਾਰੋਬਾਰ ਲੋਕਾਂ ਦੇ ਫਨਾਹ ਹੋ ਗਏ। ਕੱਲਾ ਧਰਮ ਦੀ ਰਾਜਨੀਤੀ ਕਹਿ ਲਓ, ਘੱਟ ਗਿਣਤੀਆਂ ਦੀ ਰਾਜਨੀਤੀ, ਪੋਲਰਾਈਜੇਸ਼ਨ ਦੀ ਰਾਜਨੀਤੀ, ਇਹਦੇ ਨਾਲ ਲੋਕਾਂ ਨੂੰ ਸੋਚਣਾ ਪੈਣਾ। ਹੁਣ ਆਪਾਂ ਸਮਝਦਾਰ ਹੈ, ਇਹ ਸਾਰਿਆਂ ਨੂੰ ਆਪਣੇ ਹੱਕਾਂ ਲਈ ਸਾਂਝੇ ਮੁੱਦਿਆਂ ਤੇ ਲੜਨਾ ਪੈਣਾ।
ਤੁਹਾਨੂੰ ਲੱਗਦਾ ਨਹੀਂ ਵੀ ਇਹਦੇ ਲਈ ਹੁਣ ਫਿਰ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਜੇ ਇਸ ਤਰ੍ਹਾਂ ਦੇ ਹਾਲਾਤ ਬਣ ਗਏ?
ਬਿਲਕੁਲ, ਕਿਸਾਨ ਜਥੇਬੰਦੀਆਂ ਨੂੰ ਜਿਵੇਂ ਬਾਈ ਜੀ ਨੇ ਕਿਹਾ, ਇਕੱਲੇ ਦਾ ਮਸਲਾ ਨਹੀਂ, ਜੇ ਕਿਸੇ ਦੋ ਚਾਰ ਭਰਾਵਾਂ ਦੇ ਨਾਂ ਆਉਂਦੇ ਆ ਕੋਈ ਮਸਲਾ ਨਹੀਂ, ਮਸਲਾ ਸਾਰਿਆਂ ਦਾ। ਸਾਨੂੰ ਆਪ ਨੂੰ ਅੱਗੇ ਹੋ ਕੇ ਲੜਨਾ ਚਾਹੀਦਾ ਤੇ ਦੁਨਿਆਵੀ ਕੰਮ ਹੈ ਇਹ। ਅੱਗੇ ਉਹ ਜੀਰਾ ਮਿੱਲ ਦਾ ਹੋਇਆ, ਮੱਤੇਵਾੜੇ ਦਾ ਹੋਇਆ, ਹੁਣ ਤੁਸੀਂ ਦੇਖੋ ਵੀ ਇੱਦਾਂ ਕਿਵੇਂ ਚੱਲੂ ਕੰਮ। ਹੁਣ ਇੱਥੋਂ ਤਾਂ ਇਹ ਹੈ ਵੀ ਕੱਲ੍ਹ ਨੂੰ ਕੋਈ ਚਾਰ ਬੰਦੇ ਇਕੱਠੇ ਵੀ ਨਹੀਂ ਹੋ ਸਕਦੇ, ਕਿਵੇਂ ਆਉਣਗੇ? ਮੈਨੂੰ ਤਾਂ ਲੱਗਦਾ ਨਹੀਂ ਜਿੰਨੀ ਦਹਿਸ਼ਤ ਬਣਾਈ ਜਾ ਰਹੀ, ਜਿੰਨਾ ਡਰਾਇਆ ਜਾ ਰਿਹਾ, ਜਿਵੇਂ ਘਰਾਂ 'ਚੋਂ ਬੰਦਿਆਂ ਨੂੰ ਚੱਕਿਆ ਗਿਆ, ਤੇ ਕੱਲ੍ਹ ਨੂੰ ਕੋਈ ਉਹ ਸ਼ੇਰ ਤੇ ਆਜੜੀ ਵਾਲੀ ਹੋਣੀ ਬਾਈ ਜੀ ਇਹ। ਕੱਲ੍ਹ ਨੂੰ ਜੋ ਕੋਈ ਬੰਦੇ, ਜਿਵੇਂ ਤੁਸੀਂ ਗੱਲ ਕੀਤੀ ਕਿਸਾਨ ਯੂਨੀਅਨ ਦੀ, ਤੁਸੀਂ ਗੱਲ ਕੀਤੀ ਪਾਰਟੀਆਂ ਦੀ, ਜਦੋਂ ਪਾਰਟੀਆਂ ਕੱਲ੍ਹ ਨੂੰ ਲੋਕਾਂ ਨੇ ਵੀ ਉਹੋ ਜਿਹੇ ਹੋ ਜਾਣਾ, ਮੈਨੂੰ ਲੱਗਦਾ ਉਹ ਸ਼ੇਰ ਆਜੜੀ ਵਾਲੀ ਹੋਣੀ, ਕਿਸੇ ਨੇ ਸੱਦੇ ਤੋਂ ਆਇਆ ਨਹੀਂ ਕਰਨਾ, ਇਕੱਲੇ ਇਕੱਲੇ ਨੂੰ ਕਰਕੇ ਸਾਰਿਆਂ ਨੂੰ ਪਾੜ ਕੇ ਖਤਮ ਕਰ ਦੇਣਗੇ।
ਬਿਲਕੁਲ। ਸੋ ਜਿਹੜੇ ਆਪਣੇ ਵਿਚਾਰ ਰੱਖੇ ਨੇ, ਹਾਲਾਂਕਿ ਇਹ ਸਾਈਡ ਤੇ ਖੜੇ ਆ, ਪੁਲਿਸ ਤੋਂ ਹਿਰਾਸਤ 'ਚ ਲੈਂਦੀ ਹੈ ਲੋਕਾਂ ਨੂੰ, ਪਰ ਕਿਤੇ ਨਾ ਕਿਤੇ ਇਹ ਵੀਰ ਜਿਹੜੇ ਖੜੇ ਆ, ਸੋ ਇੱਧਰ ਨੂੰ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਆ ਰਹੇ ਨੇ। ਖੈਰ ਇਹਨਾਂ ਨੂੰ ਇਹਨਾਂ ਵੱਲ ਨੂੰ ਆ ਰਹੇ ਆ ਜਾਂ ਫਿਰ ਉੱਥੇ ਹੀ ਰੁਕਦੇ ਨੇ, ਸੋ ਗੱਲਬਾਤ ਦੇਖਦੇ ਆ ਕਿ ਕਿੱਧਰ ਨੂੰ ਜਾਂਦੇ ਪੁਲਿਸ ਦੇ ਅਧਿਕਾਰੀ ਇਸ ਵਕਤ। ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿਉਂਕਿ ਬੱਚਿਆਂ ਦੇ ਨਾਲ ਇੱਥੇ ਪਹੁੰਚੇ ਨੇ ਇਹ ਤਾਂ।
ਅਸੀਂ ਤਾਂ ਸਰ ਵੈਸੇ ਅੱਜ ਮਾਹੌਲ ਦਾ ਅਸੀਂ ਦੇਖ ਯੂਨੀਵਰਸਿਟੀ ਆਏ ਸੀ ਵੀ ਪਾਣੀਆਂ ਦਾ ਮਸਲਾ ਦੇਖ ਕੇ ਆਈਏ ਵੀ ਕੀ ਮਸਲਾ ਇੱਥੇ ਖੜ ਗਏ ਸੀ।
ਯਾਰ, ਕੀ ਕਹਿੰਦੇ
ਤੇ ਆਪ ਹੀ ਚਲੇ ਜਾਂਦੇ ਅਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ
ਨਹੀਂ, ਆਪ ਹੀ ਚਲੇ ਜਾਂਦੇ, ਸਾਨੂੰ ਉਸ ਦਾ ਮਸਲਾ ਹੀ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ। ਖੜ ਜਾਓ ਯਾਰ, ਖੜ ਜਾਓ ਬਾਈ, ਖੜ ਜਾਓ। ਕਿੱਥੇ ਚਲ ਗਏ ਜੀ? ਰੁਕ ਜਾਓ।
ਸੋ ਬਿਲਕੁਲ ਸ਼ੁਭਮ ਅਗਰਵਾਲ ਜਿਹੜੇ ਇਸ ਵਕਤ ਅਧਿਕਾਰੀ ਨੇ। ਸਰ, ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ ਸ਼ਾਂਤੀ ਦੇ ਨਾਲ, ਉਹਨਾਂ ਨੂੰ ਰੋਕਿਆ ਜਾ ਰਿਹਾ, ਫੜਿਆ ਜਾ ਰਿਹਾ, ਉਹਦਾ ਕਾਰਨ ਜੀ ਹਿਰਾਸਤ 'ਚ ਲੈਣ ਦਾ?
ਜੀ, ਸਾਡਾ ਇਹ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਸਾਨੂੰ ਸ਼ੱਕੀ ਲੱਗਦਾ, ਉਹਦੇ ਤੇ ਅਸੀਂ ਉਹਨੂੰ ਵੈਰੀਫਾਈ ਕਰਕੇ ਇੱਕ ਵਾਰ ਰਾਉਂਡ ਅਪ ਕਰਾਂਗੇ, ਵੈਰੀਫਾਈ ਕਰਾਂਗੇ, ਫਿਰ ਅੱਗੇ ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਜੀ। ਵੈਰੀਫਾਈ ਮਤਲਬ ਕਿ ਕਿਉਂ? ਕਿਉਂਕਿ ਸ਼ਾਂਤੀਪੂਰਵਕ ਖੜੇ ਨੇ ਸਰ ਇਹ।
ਵੈਰੀਫਾਈ ਕਰ ਰਹੇ ਹਾਂ ਜੀ।
ਪਰਲੀ ਸਾਈਡ ਸਰ ਮੋਰਚਾ ਲੱਗਿਆ ਹੋਇਆ, ਉੱਥੇ ਵੀ ਬੜੇ ਲੋਕ ਇਕੱਠੇ ਹੋਏ ਨੇ, ਪਰ ਉੱਥੇ ਇਸ ਤਰ੍ਹਾਂ ਦਾ
ਜਿਹੜੇ ਬੰਦੇ ਦੀ ਵਿਅਕਤੀ ਸਾਨੂੰ ਐਕਟੀਵਿਟੀ ਜਿਹੜੀ ਸ਼ੱਕੀ ਲੱਗਦੀ, ਉਹਨੂੰ ਵੈਰੀਫਾਈ ਕਰ ਰਹੇ ਹਾਂ।
ਸੋ ਕਿਤੇ ਨਾ ਕਿਤੇ ਪੁਲਿਸ ਜਿਹੜੀ ਹੈਗੀ ਆ ਕਹਿ ਰਹੀ ਹੈ ਵੀ ਅਸੀਂ ਵੈਰੀਫਾਈ ਕਰਾਂਗੇ, ਪਰ ਇਹੀ ਗੱਲ ਦੀ ਜਿਹੜੀ ਹੁਣ ਤੱਕ ਸਮਝ ਨਹੀਂ ਆ ਰਹੀ ਵੀ ਜਿਹੜੇ ਆਮ ਲੋਕ ਇੱਥੇ ਪਹੁੰਚੇ ਨੇ ਉਹਨਾਂ ਨੂੰ ਕਿਵੇਂ ਵੈਰੀਫਾਈ। ਉਹ ਸਾਫ਼ ਤੌਰ ਤੇ ਦੇਖੋ, ਬੱਸ ਮੰਗਾ ਲਈ ਗਈ ਹੈ। ਸੋ ਬੱਸ ਦੇ ਵਿੱਚ ਲੈ ਕੇ ਜਾ ਰਹੇ ਨੇ। ਵੀਰ, ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਵੀਰੇ?
ਮਾਲਕਪੁਰ ਤੋਂ ਵੀਰੇ।
ਮਾਲਕਪੁਰ ਕਿਹੜਾ?
ਆਹੀ ਬਿਨ ਨਾਲੀ ਆ ਪਿੰਡ।
ਅੱਛਾ, ਤੇ ਮੋਰਚੇ ਦੇ ਹਮਾਇਤ ਦੇ ਵਿੱਚ ਆਏ ਸੀ?
ਹਾਂਜੀ ਹਾਂਜੀ।
ਠੀਕ ਹੈ, ਤਾਂ ਬਿਲਕੁਲ ਹਿਰਾਸਤ ਕੀਤੇ। ਸੋ ਸਾਫ਼ ਤੌਰ ਤੇ ਵੇਖ ਸਕਦੇ ਹੋ ਇੱਕ ਬੱਸ ਹੋਰ। ਹਾਂਜੀ ਬਾਈ, ਕੀ? ਨਹੀਂ ਨਹੀਂ, ਤੁਸੀਂ ਮੋਰਚੇ 'ਚ ਨਹੀਂ ਆਏ ਬਾਈ ਜੀ? ਉਹ ਬਾਈ ਜੀ, ਜਿਨ੍ਹਾਂ ਨੇ ਹਸਪੀਟਲ ਜਾਣਾ ਉਹਨਾਂ ਨੂੰ ਤਾਂ ਜਾਣ ਦਿਓ ਭਾਜੀ।
ਸਾਡਾ ਮਰੀਜ਼ ਆ ਯਾਰ, ਐਵੇਂ ਧੱਕਾ ਬਿਨਾਂ ਮੈਂ ਧੱਕਾ ਕਰੀ ਜਾਂਦਾ ਯਾਰ।
ਨਹੀਂ ਨਹੀਂ, ਤੁਹਾਡਾ ਮਰੀਜ਼ ਆ ਜੀ। ਉਹ ਬਾਈ ਜੀ, ਜਿਨ੍ਹਾਂ ਦੇ ਮਰੀਜ਼ ਆ ਉਹਨਾਂ ਨੂੰ ਤਾਂ ਜਾਣ ਦਿਓ। ਜਾਓ ਜਾਓ ਫਿਰ ਜਾਓ। ਬਾਈ ਜੀ, ਜਿਨ੍ਹਾਂ ਦਾ ਮਰੀਜ਼ ਆ, ਕਿਉਂ ਤੁਸੀਂ ਉਹ ਕਰਦੇ ਹੋ ਤੰਗ? ਬਾਈ ਜੀ, ਜਿਨ੍ਹਾਂ ਦਾ ਮਰੀਜ਼ ਹੈ ਇਹਨਾਂ ਨੂੰ ਜਾਣ ਦਿਓ।
ਤੁਸੀਂ ਜਾਓ, ਤੁਸੀਂ ਜਾਓ। ਦੋ ਜਣੇ ਆ ਜੀ ਅਸੀਂ। ਕੌਣ ਕੌਣ?
ਇੱਕ ਉਹ ਵੀਰ ਹੈ। ਹਾਂ, ਤੁਸੀਂ ਤੇ
ਸਾਨੂੰ ਬਿਨਾਂ ਮਤਲਬ ਤੋਂ ਹੈਰਾਨ ਕਰੀ ਜਾਂਦੇ ਯਾਰ ਇਹ ਭੈਣ ਚੋ।
ਨਹੀਂ, ਤੁਸੀਂ ਇਹ ਮੋਰਚੇ 'ਚ ਨਹੀਂ ਆਏ ਸੀਗੇ ਤੁਸੀਂ?
ਅਸੀਂ ਪ੍ਰੋ ਲਾਈਫ ਹਸਪੀਟਲ ਜਾਣਾ ਵੀਰੇ।
ਅੱਛਾ ਅੱਛਾ, ਠੀਕ ਹੈ, ਜਾਓ ਜਾਓ ਫਿਰ, ਜਾਓ ਜਾਓ ਤੁਸੀਂ।
ਹਾਂ, ਸਾਨੂੰ ਧੱਕੇ ਨਾਲ
ਨਿਕਲੋ ਫਟਾਫਟ, ਜਾਓ।
ਸੋ ਬਿਲਕੁਲ ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਭਾਈ ਇੱਥੇ ਮਰੀਜ਼ਾਂ ਦੇ ਕੋਲ ਜਾਣਾ ਸੀ, ਉਹਨਾਂ ਨੂੰ ਵੀ ਚੁੱਕ ਚੁੱਕ ਕੇ ਪੁਲਿਸ ਦੇ ਵੱਲੋਂ ਜਿਹੜਾ ਚੁੱਕਿਆ ਜਾ ਰਿਹਾ। ਸੋ ਬਾਈ ਜੀ, ਇਹ ਤਾਂ ਮੀਡੀਆ ਤੋਂ ਆ ਬਾਈ ਜੀ, ਮੀਡੀਆ ਤੋਂ ਨੇ, ਮੀਡੀਆ ਤੋਂ ਨੇ, ਕਿਉਂ ਤੰਗ ਕਰਦੇ ਹੋ ਇਹਨਾਂ ਨੂੰ? ਮੀਡੀਆ ਤੋਂ ਨੇ ਬਾਈ ਜੀ, ਮੀਡੀਆ ਤੋਂ ਨੇ, ਨਾ ਕਰੋ। ਉਹ ਬਾਈ ਜੀ, ਮੀਡੀਆ ਤੋਂ ਨੇ ਇਹ। ਉਹ ਬਾਈ ਜੀ, ਮੀਡੀਆ ਤੋਂ ਨੇ ਇਹ। ਉਹ ਬਾਈ ਜੀ, ਮੀਡੀਆ ਤੋਂ ਨੇ। ਉਹ ਬੰਦਾ ਮੀਡੀਆ ਤੋਂ ਆ ਬਾਈ, ਮੇਰਾ ਡਰਾਈਵਰ ਆ ਬਾਈ ਜੀ, ਕਿਉਂ ਕਰਦੇ ਹੋ? ਡਰਾਈਵਰ ਆ ਸਰ, ਮੀਡੀਆ ਤੋਂ। ਕਾਰਡ ਪਾ ਕੇ ਦੇਖੋ।
ਬਾਈ ਜੀ, ਗੱਲ ਸੁਣੋ, ਤੁਹਾਡੇ ਬੜਾ ਵਧੀਆ ਸਾਨੂੰ ਤੁਹਾਡੀ ਲੱਗਦੀ ਹੈ।
ਕੋਈ ਨਹੀਂ ਬਾਈ ਜੀ, ਕੋਈ ਨਹੀਂ, ਆ ਜਾਓ ਵੀਰ, ਉੱਥੇ ਖੜ੍ਹ ਜਾਓ। ਸ਼ੁਕਰ। ਸੋ ਬਿਲਕੁਲ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਲੋਕਾਂ ਨੂੰ ਇੱਥੇ ਚੁੱਕਿਆ ਜਾਂਦਾ ਹੈ, ਅਰੈਸਟ ਕੀਤਾ ਜਾਂਦਾ ਹੈ।
ਸੋ ਬਿਲਕੁਲ ਤਸਵੀਰਾਂ ਤੁਸੀਂ ਵੇਖੀਆਂ ਲੁਧਿਆਣਾ ਦੀਆਂ, ਹੋਰ ਵੀ ਤਸਵੀਰਾਂ ਜਿਵੇਂ ਵੀ ਆਉਂਦੀਆਂ ਤੁਹਾਨੂੰ ਦਿਖਾਉਂਦੇ ਰਹਾਂਗੇ। ਗੁਰਪ੍ਰੀਤ ਸਿੰਘ ਨਾਲ ਜਗਦੀਪ ਸਿੰਘ ਥਲੀ, punjabi lok channel.